ਨਹੀਂ ਵੀਡੀਓ। ਜਗਮੀਤ ਵੀਰ ਜੀ, ਕੀ ਹਾਲਾਤ ਕੀ ਨੇ ਸਤਲੁਜ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦੇ ਜਿਹੜੇ ਹਾਲਾਤ ਨੇ, ਕੱਲ ਕੱਲ ਦੇ ਵਿੱਚ ਤੇ ਰਾਤ ਦੇ ਵਿੱਚ ਦੋ ਫੁੱਟ ਪਾਣੀ ਜਿਹੜਾ ਉਹ ਵੱਧ ਚੁੱਕਾ ਹੈ ਤੇ ਸਾਰੀ ਸੰਗਤ ਰਾਤ ਦੀ ਘਰੇ ਨਹੀਂ ਗਈ, ਸਾਰੀ ਸੰਗਤ ਇੱਥੇ ਮਿੱਟੀ ਪਾ ਰਹੀ ਹੈ। ਤੇ ਅਸੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਆਣ ਕੇ ਨਗਰ ਨਿਵਾਸੀਆਂ ਦੀ ਮਦਦ ਕਰੇ, ਕੋਈ ਡੀਜ਼ਲ ਦੇਵੇ। ਜੇ ਸਾਡੇ ਕੋਲ ਇੱਥੇ ਡੀਜ਼ਲ ਹੋਵੇ ਨਾ, ਸਰਕਾਰੀ ਥੋੜਾ ਬਹੁਤਾ ਕੋਈ ਹੈਲਪ ਹੋਈ ਹੋਵੇ, ਤੇ ਮੈਨੂੰ ਲੱਗਦਾ ਜਿਵੇਂ ਸਾਡੇ ਪੰਦਰਾਂ ਟਰੈਕਟਰ ਲੱਗੇ, ਸਾਡੇ ਤੀਹ ਟਰੈਕਟਰ ਲੱਗ ਜਾਣ, ਅਸੀਂ ਘੱਟ ਤੋਂ ਘੱਟ ਜ਼ਿਆਦਾ ਨਹੀਂ ਜਿਹੜਾ ਪੱਚੀ ਛੱਬੀ ਸੌ ਕਿੱਲਾ ਇਹ ਬਚਾ ਸਕਦੇ ਹਾਂ।
ਕਿੰਨਾ ਕੁ ਪ੍ਰਸ਼ਾਸਨ ਸਾਥ ਤੁਹਾਡਾ ਦੇ ਰਿਹਾ ਕੋਈ ਹੁਣ?
ਅਸੀਂ ਪ੍ਰਸ਼ਾਸਨ ਨੇ ਸਾਨੂੰ ਤਿੰਨ ਹਜ਼ਾਰ ਗੱਟਾ ਦਿੱਤਾ, ਉਦੋਂ ਬਾਅਦ ਪ੍ਰਸ਼ਾਸਨ ਨਹੀਂ ਆਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਜਿਹੜਾ ਹੈ ਉਹ ਆਣ ਕੇ ਥੋੜੀ ਬਹੁਤੀ ਸਾਡੀ ਮਦਦ ਕਰੇ, ਵੀ ਇਹ ਬਹੁਤ ਵੱਡਾ ਮੋਰਚਾ ਲੱਗਾ ਆ।
ਕੀ ਕੋਈ ਵਿਧਾਇਕ ਆਇਆ ਹੋਵੇ ਕੋਈ?
ਨਹੀਂ, ਅਜੇ ਤੱਕ ਤਾਂ ਕੋਈ ਵਿਧਾਇਕ ਨਹੀਂ ਆਇਆ ਜੀ।
ਤੇ ਜੇ ਕਿੰਨਾ ਕੁ ਜੇ ਹੁਣ ਪਾਣੀ ਵੱਧਦਾ, ਕੀ ਨੁਕਸਾਨ ਹੋ ਸਕਦਾ ਹੈ?
ਜੇ ਪਾਣੀ ਫੁੱਟ ਡੇਢ ਵੀ ਵੱਧਦਾ ਤੇ ਬੰਨ ਜਿਹੜਾ ਨਹੀਂ ਅੜਨਾ ਜੀ।
ਇਹ ਦੱਸਦੇ ਕਿਹੜੀ ਜਗ੍ਹਾ ਤੇ ਆਪਾਂ ਖੜੇ ਕਿੱਥੇ?
ਇਹ ਆਪਾਂ ਖੜੇ ਆ ਜਿਹੜਾ ਨਿਜ਼ਾਮ ਵਾਲੇ ਤੋਂ ਨਵਾਂ ਪਿੰਡ ਜਮਸ਼ੇਰ ਮਸਤੇ ਕਿਆਂ ਤੇ ਨਿਜ਼ਾਮ ਵਾਲੇ ਦੀ ਹੱਦ ਆ, ਹੱਦ ਤੇ ਚਾਰ ਕਰਮਾ ਰਸਤਾ ਹੈ, ਉਹਦੇ ਉੱਤੇ ਆਰਜੀ ਬੰਨ ਨਗਰ ਨਿਵਾਸੀਆਂ ਵੱਲੋਂ ਦੋ ਹਜ਼ਾਰ ਸੱਤ ਤੋਂ ਲਾਇਆ ਜਾ ਰਿਹਾ ਹੈ। ਟੁੱਟ ਜਾਂਦਾ ਵਾਰ-ਵਾਰ, ਅਸੀਂ ਲਾ ਲੈਂਦੇ ਆ, ਕਦੇ ਸਾਡਾ ਫਾਇਦਾ ਵੀ ਹੋ ਜਾਂਦਾ ਹੈ ਤੇ ਨੁਕਸਾਨ ਤਾਂ ਪਤਾ ਫਿਰ ਹੋਣਾ ਤੇ ਹੋ ਹੀ ਜਾਣਾ।
ਬਾਪੂ ਦੇ ਨਾਲ ਖਬਰ ਲੱਗਣੀ ਜੇ।
ਬਾਊ ਜੀ, ਕੀ ਹਾਲਾਤ ਕੀ ਬਣੇ ਹੋਏ ਨੇ?
ਹਾਲਾਤ ਬਹੁਤ ਮਾੜੇ ਆ ਜੀ। ਪਾਣੀ ਬਹੁਤ ਰਾਤ ਦਾ ਹਿਸਾਬ ਨਾਲ ਡੂਢ ਫੁੱਟ ਚੜ੍ਹ ਗਿਆ।
ਅੱਛਾ।
ਹਾਂਜੀ।
ਤੇ ਕਿਵੇਂ ਕਿੰਨਾ ਕੁ ਏਕੜ ਜਿਹੜਾ ਜੇ ਨੁਕਸਾਨ ਹੁੰਦਾ ਜੇ ਟੁੱਟਦਾ ਤਾਂ?
ਮੇਰਾ ਹੈ ਦੋ ਤਿੰਨ ਹਜ਼ਾਰ ਕਿੱਲਾ ਹੋਏਗਾ ਇੱਧਰੋਂ ਜਿਹੜਾ ਬਚਣ।
ਤੇ ਪਾਣੀ ਕਦੋਂ ਦਾ ਵੱਧਦਾ ਪਿਆ ਜੀ?
ਵੱਧ ਤਾਂ ਰੋ- ਪ- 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 ਪੰਜਵਾਂ ਦਿਨ ਹੋ ਗਿਆ, ਚੱਲੀ ਜਾਂਦਾ ਇਸ ਤਰ੍ਹਾਂ, ਵਧੀ ਜਾਂਦਾ, ਵਧੀ ਜਾਂਦਾ।
ਕੀ ਤੁਹਾਡੇ ਕੋਈ ਆਇਆ ਪ੍ਰਸ਼ਾਸਨ ਜਾਂ ਕੋਈ ਐਮਐਲਏ ਕੋਈ ਤੁਹਾਡੇ?
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਕੋਈ ਮੰਗ ਕੀ ਹੈ ਤੁਹਾਡੀ?
ਅਸੀਂ ਤਾਂ ਆਨੇ ਵੀ ਚਲੋ ਕੋਈ ਨਾ ਪ- ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਚਲੋ ਪਿੰਡ ਦੇ ਲੋਕ ਵੀ ਨਾਲ ਕਰਦੇ ਨੇ ਆਸਰਾ।
ਹੂੰ। ਹੂੰ।
ਹਾਂ,
ਕੀ ਨਾਮ ਕੀ ਤੁਹਾਡਾ?
ਗੁਰਦਿਆਲ ਸਿੰਘ।